ਆਮ ਆਦਮੀ ਪਾਰਟੀ ਦੇ ਹਲਕਾ ਸਨੌਰ ਤੋਂ ਵਿਧਾਇਕ ਹਰਮਿਤ ਸਿੰਘ ਪਠਾਨ ਮਾਜਰਾ ਦੀ ਸਰਕਾਰੀ ਰਹਿائش ਨੂੰ ਖਾਲੀ ਕਰਵਾਉਣ ਦੇ ਲਈ ਅੱਜ ਮੁਰਤੋਂ ਪ੍ਰਸ਼ਾਸਨਿਕ ਅਧਿਕਾਰੀ ਕੋਠੀ 9C ਦੇ ਵਿੱਚ ਪਹੁੰਚੇ ਨੇ ਤੇ ਕੋਠੀ ਖਾਲੀ ਕਰਵਾਉਣ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਪਰ ਉਸ ਤੋਂ ਠੀਕ ਪਹਿਲਾ ਹਰਮਿੰਦਰ ਸਿੰਘ ਪਠਾਨ ਮਾਜਰਾ ਆਪਣੇ ਸੋਸ਼ਲ ਮੀਡੀਆ ਤੇ ਲਾਈਵ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਵੀ ਇਹ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੈਂ ਅਧਿਕਾਰੀ ਤੌਰ ਤੇ ਐਮਐਲਏ ਹਾਂ ਮੇਰੀ ਕੋਠੀ ਖਾਲੀ ਨਹੀਂ ਕਰਵਾਈ ਜਾ ਸਕਦੀ ਤੇ ਨਾਲ ਹੀ ਦੋ ਤਿੰਨ ਸਵਾਲ ਹੋਰ ਐਮਐਲਏ ਪਠਾਨ ਮਾਜਰਾ ਦੇ ਵੱਲੋਂ ਦਿੱਲੀ ਲੀਡਰਸ਼ਿਪ ਤੇ ਚੁੱਕੇ ਗਏ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਤੇ ਮੁਰ ਤੋਂ ਪਠਾਨ ਮਾਜਰਾ ਆ ਜੋ ਵਰਦੇ ਹੋਏ ਨਜ਼ਰ ਆਏ ਨੇ ਤਾਂ ਐਮਐਲਏ ਹਰਮਿੰਦ ਸਿੰਘ ਪਠਾਨ ਮਾਜਰਾ ਦੇ ਵੱਲੋਂ ਹਲਕਾ ਨਿਵਾਸੀਆਂ ਨੂੰ ਅਪੀਲ ਵੀ ਕੀਤੀ ਗਈ ਆ ਕਿ ਸਾਰੇ ਭਰਾ ਮੇਰਾ ਸਾਥ ਦਿਓ ਅੱਜ ਮੈਨੂੰ ਤੁਹਾਡੇ ਸਾਥ ਦੀ ਜਰੂਰਤ ਹੈ ਤਾਂ ਐਮਐਲਏ ਹਰਮਿਤ ਸਿੰਘ ਪਠਾਨ ਮਾਜਰਾ ਦੀ ਕੋਠੀ 980 ਜੋ ਕਿ ਪਹਿਲਾਂ ਵੀ ਖਾਲੀ ਕਰਵਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ ਪਰ ਉਸ ਵਕਤ ਖਾਲੀ ਨਹੀਂ ਹੋਈ ਸੀ ਤੇ ਅੱਜ ਮੁੜ ਪ੍ਰਸ਼ਾਸਨਿਕ ਅਧਿਕਾਰੀ ਪਟਿਆਲਾ ਦੇ ਵਿੱਚ ਪਹੁੰਚੇ ਨੇ ਤਮਾਮ ਮਸ਼ੀਨਰੀ ਲੈ ਕੇ ਪਹੁੰਚੇ ਨੇ ਟਰੱਕ ਲੈ ਕੇ ਪਹੁੰਚੇ ਨੇ ਤੇ ਕੋਠੀ ਖਾਲੀ ਕਰਵਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੇ ਨੇ ਪਰ ਐਮਐਲਏ ਹਰਮਿਤ ਸਿੰਘ ਪਠਾਨ ਅਜਰਾ ਦੇ ਵੱਲੋਂ ਸਿੱਧੇ ਤੌਰ ਤੇ ਭਗਵੰਤ ਮਾਨ ਤੇ ਕੇਜਰੀਵਾਲ ਤੇ ਸਵਾਲ ਚੁੱਕੇ ਗਏ ਨੇ ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ ਇਹ ਵੀ ਤੁਹਾਨੂੰ ਸੁਣਾ ਦਿੰਨੇ ਆ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜਿੰਨੇ ਵੀ ਹਰਕਾ ਸਨੌਰ ਵਾਸੀ ਚਾ ਪਟਿਆਲਾ ਵਾਸੀ ਜਿੱਥੇ-ਜਿੱਥੇ ਮੇਰੀ ਆਵਾਜ਼ ਜਾਂਦੀ ਆ ਅੱਜ ਮੈਨੂੰ ਲਾਈਵ ਹੋਣਾ ਪਿਆ ਮਜਬੂਰੀ ਨੂੰ ਥੋੜਾ ਜਿਹਾ ਅਸਲ ਭਰਾਵੋ ਜੋ ਆਮ ਆਦਮੀ ਪਾਰਟੀ ਆਪਣੇ ਡਿਕਟੇਟਰਸ਼ਿਪ ਦਿੱਲੀ ਵਾਲੇ ਆਪਣੀ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ ਇਹ ਆਪਣਾ ਆਪ ਦਿਖਾਉਂਦੇ ਲੋਕਾਂ ਨੂੰ ਕਹਿੰਦੇ ਵੀ ਅਸੀਂ ਬਹੁਤ ਚੰਗੇ ਕੰਮ ਕਰਦੇ ਆਂ ਵੀ ਅਸੀਂ ਜੋ ਵੀ ਕਹਿੰਨੇ ਆਂ ਵੀ ਉਹ ਹੀ ਚੰਗਾ ਬਾਕੀ ਸਾਰੇ ਤੁਰੇ ਫਿਰਦੇ ਉਤਰੇ ਵਿੱਚ ਹੀ ਸੀਐਮ ਸਾਹਿਬ ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਆਂ ਆਕੜ ਕੇ ਗੱਲ ਕਰਦੇ ਨਾ ਸਾਰ ਨੂੰ ਬਰਾਬਰ ਇੱਕ ਨਿਗਾਹ ਨਾਲ ਵੇਖ ਨਾ ਕਿ ਵਾਰ-ਵਾਰ ਤੈਨੂੰ ਮੈਂ ਕੋਈ ਗੱਲ ਕਹਾਂ ਚੰਗਾ ਨਹੀਂ ਲੱਗਦਾ ਇਹਨਾਂ ਵੀ ਥੱਲੇ ਲਾ ਕੇ ਨਾ ਚੱਲ ਲਾਈਫ ਦੇ ਵਿੱਚ ਸਟੈਂਡ ਜਿਹੜਾ ਉਹ ਜ਼ਰੂਰੀ ਹੁੰਦਾ ਹੁੰਦਾ ਹੰਦਾ ਬੰਦੇ ਦਾ ਤੇ ਬੱਟਾ ਟਾਈਮ ਜਿਹੜਾ ਮਾੜਾ ਚੰਗਾ ਨਿਕਲ ਜਾਂਦਾ ਤੁਸੀਂ ਮੈਨੂੰ ਇਹ ਦੱਸੋ ਅੱਜ ਤੁਸੀਂ ਕੋਠੀ ਫੇਰ ਖਾਲੀ ਕਰਾਉਣ ਆਲੇ ਮੈਂ ਮੌਜੂਦਾ ਐਮਐਲਏ ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ ਠੀਕ ਆ ਤੁਸੀਂ ਮੈਨੂੰ ਟਿਕਟ ਦਿੱਤੀ ਤੇ ਤੁਸੀਂ ਉਦੋਂ ਸਾਰਾ ਕੁਝ ਸਰਵੇ ਕਰਾ ਕੇ ਹੀ ਟਿਕਟ ਦਿੱਤੀ ਸੀ ਤੁਹਾਨੂੰ ਪਤਾ ਹੀ ਵੀ ਆਜ਼ਾਦ ਬੰਦਾ ਜੇ ਇਹਨੇ ਵੋਟ ਖੜ ਸਕਦਾ ਤੇ ਤਾਂ ਹੀ ਤੁਸੀਂ ਮੈਨੂੰ ਟਿਕਟ ਸੱਦ ਕੇ ਦਿੱਤੀ ਮੈਂ ਤੁਹਾਡੇ ਕੋਲ ਨਹੀਂ ਗਿਆ ਤੇ ਤੁਸੀਂ ਅੱਜ ਫੇਰ ਕੋਠੀ ਖਾਲੀ ਕਰਾਉਣ ਆਏ ਹੋ ਮੈਂ ਮੌਜੂਦਾ ਐਮਐਲਏ ਹਾਂ ਜੀ ਜਿਹੜਾ ਬੰਦਾ ਹੁਣ ਪੀਆਰਟੀਸੀ ਦਾ ਤੁਸੀਂ ਚੇਅਰਮੈਨ ਲਾਇਆ ਆ ਇਹ ਕੋਲ ਕੋਈ ਸੰਵਿਧਾਨਿਕ ਆਉਦਾ ਨਹੀਂ ਉਹਨੂੰ ਪੰਜਾ ਕਿੱਲਿਆਂ ਦੀ ਤੁਸੀਂ ਕੋਠੀ ਦਿੱਤੀ ਉਹ ਖਾਲੀ ਕਿਉਂ ਨਹੀਂ ਕਰਾਉਂਦੇ ਉੱਥੇ ਗਤੀਵਿਧੀਆਂ ਨਹੀਂ ਮੈਂ ਤੁਹਾਨੂੰ ਫੋਟੋਆਂ ਭੇਜਾਂ ਉਸ ਕੋਠੀ ਦੇ ਵਿੱਚ ਮੀਟਿੰਗਾਂ ਹੁੰਦੀਆਂ ਦੀਆਂ ਉਸ ਕੋਠੀ ਦੇ ਵਿੱਚ ਸਰਕਾਰੀ ਗਤੀ ਸਿਆਸਤੀ ਗਤੀਵਿਧੀਆਂ ਵੀ ਦੀਆਂ ਹੁੰਦੀਆਂ ਦੀਆਂ ਦੂਜਾ ਨੰਬਰ ਕੇਜਰੀਵਾਲ ਕੋ ਕਿਹਣਾ ਆਉਦਾ ਵੀ ਪੰਜਾਬ ਦਾ ਕਰਪੂਰਸਲਾ ਹਾਊਸ ਤੁਸੀਂ ਦਿੱਲੀ ਵਾਲਾ ਨੂੰ ਦਬਾਈ ਬੈਠੇ ਹੋ ਉੱਥੇ ਉਹ ਬੈਠਾ ਆ ਸਰ ਉਹਦੇ ਚ ਉਹ ਉਹਦੇ ਕੋਲ ਕਿਉਂ ਨਹੀਂ ਖਾਲੀ ਕਰਾਉਂਦੇ ਮੈਂ ਤਾਂ ਐਮ ਐਲ ਏ ਹ ਮੇਰਾ ਰਾਈਟ ਬਣਦਾ ਮੈਂ ਉਸ ਕੋਠੀ ਨੂੰ ਰੱਖ ਸਕਦਾ ਜੇ ਮੈਂ ਨਹੀਂ ਰੱਖ ਸਕਦਾ ਫਿਰ ਸੀਐਮ ਵੀ ਰੱਖ ਸਕਦਾ ਫਿਰ ਕੋਈ ਮੰਤਰੀ ਨਹੀਂ ਰੱਖ ਸਕਦਾ ਐਮਐਲਏ ਨਹੀਂ ਕੋ ਰੱਖ ਸਕਦਾ ਜੇ ਤੁਹਾਨੂੰ ਮੇਰੀ ਕੋਠੀ ਦੀ ਤਕਲੀਫ ਹੈ ਦਾਦੀ ਤੇ ਇਹ ਗੱਲ ਆ ਜੇ ਮੈਂ ਜਿੰਨੇ ਵੀ ਮੇਰੇ ਭੈਣ ਭਰਾ ਸੱਜਣ ਮਿੱਤਰਿਆ ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਆ ਇੱਕ ਤਨ ਵੱਧ ਤੋਂ ਵੱਧ ਸ਼ੇਅਰ ਕਰੋ ਚਾਹੇ ਪਟਿਆਲੇ ਜ਼ਿਲ੍ਹੇ ਚਾਹੇ ਪਟਿਆਲੇ ਤੋਂ ਬਾਹਰ ਆ ਭਰਾਓ ਗੱਲ ਆ ਵੀ ਇਹ ਬੰਦੇ ਕਰਦੇ ਆ ਡਿਕਟੇਟਰਸ਼ਿਪ ਵੀ ਜਿਹੜਾ ਬੰਦਾ ਆਪਦੇ ਹਲਕੇ ਦੀ ਗੱਲ ਕਰੇ ਪੰਜਾਬ ਦੀ ਗੱਲ ਕਰੇ ਉਹ ਇਹਨਾਂ ਬੰਦਿਆਂ ਨੂੰ ਚੰਗੇ ਨਹੀਂ ਲੱਗਦੇ ਇੱਕ ਬੰਦਿਆਂ ਦਾ ਵੀ ਅਸੀਂ ਜਿਹੜਾ ਬਦਲਾ ਆ ਵੀ ਬਦਲਾ ਦੇ ਵਿੱਚ ਅਸੀਂ ਕਿਸੇ ਨਾਲ ਮਾੜਾ ਚੰਗਾ ਨਹੀਂ ਕਰਦੇ ਉਹਦੇ ਵਿੱਚ ਇਹ ਗੈਂਗਸਟਰ ਵਾਲਾ ਸਿਸਟਮ ਵੀ ਜਿਹੜੇ ਕਿਸੇ ਤੇ ਚਾਰ ਪਰਚੇ ਚਾਹੇ ਕਿਸੇ ਦੇ ਲੜਾਈ ਝਗੜੇ ਦਾ ਚਾਹੇ ਕਿਸੇ ਦੇ ਦੂਜੇ ਆ ਆਪਣਾ ਆਪ ਵਿਖਾਉਣ ਦੇ ਚੱਕਰ 'ਚ ਉਹਨਾਂ ਨੂੰ ਮਾਰਨ ਦੇ ਚੱਕਰ 'ਚ ਤੋਂ ਸੀ ਵੀ ਇਹਨੂੰ ਵੀ ਮਾਰ ਦੋ ਚੁੱਕ ਕੇ ਤੇ ਉਹਨੂੰ ਵੀ ਮਾਰ ਦੋ ਵੀ ਲੋਕ ਆਖਣਗੇ ਗੈਂਗਸਟਰ ਖਤਮ ਕਰਤੇ ਗੈਂਗਸਟਰ ਉਹ ਆ ਜਿਹੜੇ ਲੋਕਾਂ ਨੂੰ ਤੰਗ ਕਰਦੇ ਆ ਜਿਹੜੇ ਲੋਕਾਂ ਦੇ ਢੀਆਂ ਪੁੱਤ ਜਿਨ੍ਹਾਂ ਨੇ ਕੋ ਮਾਰੇ ਆ ਇਹ ਨਹੀਂ ਦੂਜੇ ਦੂਜਾ ਨੰਬਰ ਹਰ ਇੱਕ ਅ ਅਹੁਦੇ ਦੀ ਮਰਿਆਦਾ ਹੁੰਦੀ ਆ ਐਮਐਲਏ ਆ ਮੈਂ ਮਾਨ ਸਾਹਿਬ ਨਾਇਕ ਆਮਕਰ ਇਹ ਦੇਣੀਆਂ ਪੈਣੀਆਂ ਸਾਰਿਆਂ ਨੂੰ ਸਿਰਫ ਸਾੜ ਰਹਿ ਗੜਾ ਤੁਸੀਂ ਆਨੇ ਆਉਣਾ ਵੀ ਇਹ ਪੱਕੇ ਸਾਰੀ ਉਮਰ ਵਾਸਤੇ ਇੱਥੇ ਰਾਜੇ ਮਹਾਰਾਜੇ ਵੀ ਨਹੀਂ ਰਹੇ ਤੇ ਨਾਲ ਤੁਸੀਂ ਰਹਿਣਾ ਕੇਜਰੀਵਾਲ ਸਾਹਿਬ ਇੰਨਾ ਸਾੜਦਾ ਕੱਢ ਲਾਈਫ ਦੇ ਵਿੱਚ ਉਤਰਾ ਚੜਾ ਔਬੜੇ ਆਉਦੇ ਆ ਤੇ ਮੈਂ ਤੁਹਾਨੂੰ ਇੱਕੋ ਗੱਲ ਕਰਦਾ ਬਈ ਕੋਰਟ 'ਚ ਮੈਂ ਵੀ ਜਾਊ ਹੁਣ ਬਤੂ ਕਿਹੜੇ ਬੇਸ ਤੇ ਹਾਈ ਕੋਰਟ ਸੁਪਰੀਮ ਕੋਰਟ ਵੀ ਕਿਹੜੇ ਬੇਸ ਤੇ ਉੱਥੇ ਕਰਪੂਰਥਲਾ ਹਾਊਸ 'ਚ ਬੈਠਾ ਜੇ ਤੈਨੂੰ ਮੇਰਾ ਤਕਲੀਫ ਆ ਨਾ ਕ ਐਮਐਲਏ ਦੀ ਵੀ ਕ ਐਮਐਲਏ ਨਹੀਂ ਉੱਥੇ ਰਹਿ ਸਕਦਾ ਜੇ ਤੁਹਾਡੇ ਨਾਲ ਤੁਹਾਡੇ ਉਹ ਖਿਲਾਫ ਬੋਲ ਗਿਆ ਤੋ ਸਰਕਾਰੀ ਕੋਠੀ ਜਨੈਰਲ ਸਰ ਉਹ ਤੁਹਾਡੇ ਪਿਓ ਦੀ ਨਹੀਂ ਕਿਸੇ ਦੇ ਦੀ ਉਹ ਸਰਕਾਰ ਦੀ ਕੋਠੀ ਆ ਉਹਦੇ 'ਚ ਮੇਰਾ ਹੱਕ ਬਣਦਾ ਐਮਐਲਏ ਦਾ ਉੱਥੇ ਜਿੰਨੇ ਚਿਰ ਮੈਂ ਐਮਐਲਏ ਮੈਂ ਰਹਿ ਸਕਦਾ ਮੇਰੇ ਤੋਂ ਪਹਿਲਾਂ ਚੰਦੂ ਮਾਇਰਾ ਰਿਹਾ ਮੇਰੇ ਤੋਂ ਪਹਿਲਾਂ ਕਈਆਂ ਐਮਐਲਏ ਆ ਕੋਲ ਰਹੇ ਆ ਜਿੱਥੇ ਅੱਜ ਹੜਾਣਾ ਰਹਿੰਦਾ ਆ ਇਲਾਲ ਸਿੰਘ ਕੋ ਕਈ ਸਾਲ ਕੋਠੀ ਰਹੀ ਆ ਹਰ ਇੱਕ ਐਮਐਲਏ ਇੱਕ ਕੋਠੀਆਂ ਰੱਖ ਸਕਦੇ ਆ ਕਿ ਤੁਹਾਨੂੰ ਮੇਰੀ ਕੋਠੀ ਬੜੀ ਵੱਢਦੀ ਆ ਬੇਰੇ ਕੋਲ ਕਿਉਂ ਵੀ ਸਾਡੇ ਅੱਗੇ ਬੋਲਿਆ ਕਿਉਂ ਆ ਮੈਂ ਝੁਕਦਾ ਨਹੀਂ ਤੁਹਾਡੇ ਅੱਗੇ ਨਾ ਅੱਜ ਝੁਕਾਂ ਨਾ ਕੱਲ ਝੁਕਾਂ ਕੋਈ ਗੱਲ ਨਹੀਂ ਮੇਰੇ ਕੋਲ ਆਪਦਾ ਵੀ ਘਰ ਹੈਗਾ ਪਰ ਤੁੰਦ ਰਖੜਾ ਨਹੀਂ ਸਕਦਾ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਉੱਥੇ 9 ਸੀ ਪਹੁੰਚੋ ਪਹੁੰਚ ਕੇ ਸਰਕਾਰ ਦਾ ਵਿਰੋਧ ਕਰੋ ਤੇ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਪੱਤਰਕਾਰਾਂ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਸਾਰਿਆਂ ਨੇ ਉੱਥੇ ਅੱਜ ਪਹੁੰਚੋ ਤੇ ਜਿਹੜੇ ਦੂਜੀਆਂ ਪਾਰਟੀਆਂ ਦੇ ਚਾਹੇ ਕਾਲੀ ਆ ਚਾਹੇ ਕਾਂਗਰਸੀ ਆ ਚਾਹੇ ਬੀਜੇਪੀ ਵਾਲੇ ਜੇ ਤੁਸੀਂ ਅੱਜ ਮੇਰੇ ਨਾਲ ਖੜਦੇ ਹੋ ਤੇ ਕੱਲ ਨੂੰ ਮੈਨੂੰ ਵੀ ਤੁਹਾਨੂੰ ਵੀ ਜਦੋਂ ਲੋੜ ਪਈ ਤੇ ਤੁਹਾਨੂੰ ਪਤਾ ਮੈਂ ਵੀ ਖੜਦਾ ਹਾਂ ਹਰ ਇੱਕ ਦੇ ਨਾਲ ਸਾਰੇ ਮੇਰੇ ਭਰਾ ਅੱਜ ਮੇਰਾ ਸਾਥ ਦੋ ਮੈਨੂੰ ਲੋੜਿਆ ਤੇ ਇਸ ਸਰਕਾਰ ਨੂੰ ਠੋਕਮਾ ਜਵਾਬ ਦੇ ਸਕੀਏ ਮੈਂ ਪਹਿਲਾਂ ਚੁੱਪ ਸਾਂ ਵਿਚਾਲ ਛੱਡ ਪਰਾਂ ਕਾਦੇ ਵਾਸਤੇ ਇਹਨਾਂ ਦਾ ਫਰੰਟ ਖੋਲਣਾ ਪਰ ਹੁਣ ਤੁਸੀਂ ਮੈਨੂੰ ਫਰੰਟ ਖੋਲਣ ਵਾਸਤੇ ਮਜਬੂਰ ਕਰੋਗੇ ਤੇ ਮੈਂ ਹੁਣ ਫਿਰ ਤੁਹਾਡੀਆਂ ਧੱਜੀਆਂ ਵੀ ਵੇਖੀ ਤਰ੍ਹਾਂ ਕਿ ਤਰ੍ਹਾਂ ੜਾਉਂਦਾ ਕਿੱਥੋਂ ਕਿੱਥੋਂ ਕੀ ਕੀ ਆਉਂਦਾ ਰਿਹਾ ਮੈਂ ਤੁਹਾਨੂੰ ਸਭ ਤੁਹਾਨੂੰ ਦੱਸੂਗਾ ਹੁਣ ਵੀ ਕਿਹੜੇ ਸਾਹ ਕਿ ਤੁਹਾਨੂੰ ਸਭ ਨੂੰ ਬੇਨਤੀ ਆ ਵੀ ਉੱਥੇ ਵੱਧ ਤੋਂ ਵੱਧ ਪਹੁੰਚੋ ਪਹੁੰਚ ਕੇ ਤੇ ਸਾਡੇ ਪਰਿਵਾਰ ਦੀ ਮਦਦ ਕਰੋ ਉੱਥੇ ਅੱਜ ਕੋਟੀ ਛੜਾਉਣ ਵਾਸਤੇ ਆਉਣ ਲੱਗੇ ਆ ਤੇ ਸਾਰੇ ਭੈਣ ਭਰਾ ਸੱਜਣ ਮਿੱਤਰ ਸਰਪੰਚ ਐਮ ਸੀ ਜਿਹੜੇ ਵੀ ਹੋਰ ਮੇਰੇ ਭਰਾ ਚਾਹੇ ਕੋਈ ਕਿਸੇ ਕੋਲੋਂ ਤਾਂ ਹੈਗਾ ਚਾਹੇ ਨਹੀਂ ਹੈਗਾ ਅੱਜ ਤੁਹਾਡੇ ਭਰਾ ਨੂੰ ਤੁਹਾਡੀ ਲੋੜ ਆ ਏ ਤੁਹਾਡੇ ਵਾਸਤੇ ਮੈਂ ਖੜਾ ਸਾਂ ਤੇ ਤੁਹਾਡਾ ਵੀ ਫਰਜ਼ ਬਣਦਾ ਅੱਜ ਇਹਨਾਂ ਤੋਂ ਨਾ ਡਰਦੇ ਹੋਏ ਅੱਜ ਮੇਰੇ ਨਾਲ ਖੜੋ ਉੱਥੇ ਸਾਰੇ ਜਾਣੇ ਮੇਰੀ ਨੌ ਸੀ ਕੋਠੀ ਦੇ ਵਿੱਚ ਪਹੁੰਚੋ ਤਾਂ ਕਿ ਇਹ ਜਿਹੜਾ ਕੋਠੀ ਛਡਾਉਣ ਦਾ ਹਸਾਬਕਤਾ ਵਿਆ ਇਹਨੂੰ ਇਹ ਇਨਾ ਕਰ ਸਕਣ ਤੇ ਹੜਾਣੇ ਵਾਲੀ ਕੋਠੀ ਛਡਾਓ ਉਹਦੇ ਕੋਲ ਕੋਈ ਹੁਣ ਸੁਵਿਧਾਨਿਕ ਹੌਦਾ ਨਹੀਂਗਾ ਜੇ ਤੁਹਾਨੂੰ ਮੇਰੇ ਵਾਲੇ ਕੋਠੀ ਵੜਦੀ ਹੈ ਨਾ ਮੈਂ ਤਾਂ ਵੀ ਮੌਜੂਦਾ ਐਮਐਲਏ ਹਾਂ ਮੈਨੂੰ ਪਾਰਟੀ ਚੋਂ ਕੱਢੋ ਮੈਨੂੰ ਸਸਪੈਂਡ ਕਰੋ ਫਿਰ ਉਹ ਜਦੋਂ ਮੇਰੇ ਤੋਂ ਐਮਬੈਲਿਸ਼ਿਪ ਚੱਲ ਜੂਗੀ ਉਹ ਮੈਂ ਆਟੋਮੈਟਿਕ ਆਪੀਏ ਕੋਠੀ ਛੱਡ ਦੂੰਗਾ ਤੇ ਤੁਹਾਨੂੰ ਬੇਨਤੀ ਹੈ ਵਾਤੋਂ ਅੱਗੇ ਸ਼ੇਅਰ ਕਰੋ ਤੇ ਵਾਤੋਂ ਅੱਗੇ ਉੱਤੇ ਪਹੁੰਚੋ ਸასიਖਾਲ ਮੇਰੇ ਸਾਰੇ ਭਰਾਵਾਂ ਨੂੰ ਤੇ ਇਹਨੂੰ ਵਾਤੋਂ ਅੱਗੇ ਸ਼ੇਅਰ ਕਰਕੇ ਤੇ ਨੌਸੀ ਕੋਠੀ ਪਟਿਆਲਾ ਸਿਵਲ ਲਾਈਨ ਪਹੁੰਚੋ ਜਰੂਰ ਤਾਂ ਤੁਸੀਂ ਵੀ ਸੁਣ ਹੀ ਲਿਆ ਹਰਮਿੰਦਰ ਸਿੰਘ ਪਠਾਨ ਮਾਜਰਾ ਦੇ ਵੱਲੋਂ ਲੀਡਰਸ਼ਿਪ ਤੇ ਸਵਾਲ ਚੁੱਕੇ ਗਏ ਆ ਦਿੱਲੀ ਵਾਲਿਆਂ ਨੂੰ ਮੋੜ ਤੋਂ ਉਨ੍ਹਾਂ ਦੇ ਵੱਲੋਂ ਆੜੇ ਹੱਥੀ ਲਿਆ ਗਿਆ ਹੈ ਤੇ ਨਾਲ ਹੀ ਨਾਲ ਉਹ ਜੋ ਅਰਵਿੰਦ ਕੇਜਰੀਵਾਲ ਦੀ ਕਪੂਰਤਲਾ ਦੇ ਵਿੱਚ ਰਹਿائش ਆ ਉਸ ਨੂੰ ਲੈ ਕੇ ਵੀ ਸਵਾਲ ਚੁੱਕਦੇ ਦਿਖਾਈ ਦਿੱਤੇ ਨੇ ਤੇ ਜੋ ਪੀਆਰਟੀਸੀ ਦੇ ਚੇਅਰਮੈਨ ਨੂੰ ਕੋਠੀ ਦਿੱਤੀ ਗਈ ਆ ਉਸ ਤੇ ਵੀ ਸਵਾਲ ਚੁੱਕਦੇ ਦਿਖਾਈ ਦਿੱਤੇ ਨੇ ਤਾਂ ਐਮਐਲਏ ਹਰਮਿੰਦਰ ਸਿੰਘ ਪਠਾਨ ਮਾਜਰਾ ਔਰ ਜੋ ਕਿ ਇਸ ਸਮੇਂ ਫਰਾਰ ਚੱਲ ਰਹੇ ਨੇ ਦੱਸਿਆ ਜਾ ਰਿਹਾ ਕਿ ਐਮਐਲਏ ਹਰਮਿੰਦਰ ਸਿੰਘ ਪਠਾਨ ਮਾਜਰਾ ਆਸਟ੍ਰੇਲੀਆ ਦੇ ਵਿੱਚ ਨੇ ਅਦਾਲਤ ਦੇ ਵੱਲੋਂ ਉਹਨਾਂ ਨੂੰ ਭਗੌੜਾ ਐਲਾਨ ਦਿੱਤਾ ਗਿਆ ਹਾਲਾਂਕਿ ਕਈ ਵਾਰ ਐਮਐਲਏ ਹਰਮਿੰਦਰ ਸਿੰਘ ਪਠਾਨ ਮਾਜਰਾ ਦੇ ਵੱਲੋਂ ਹਾਈ ਕੋਰਟ ਦਾ ਵੀ ਰੁਕਕ ਕੀਤਾ ਗਿਆ ਪਰ ਫਿਲਹਾਲ ਤੱਕ ਉਹਨਾਂ ਨੂੰ ਕੋਈ ਵੀ ਰਾਹਤ ਆ ਜੋ ਕਿਸੇ ਪਾਸਿਓਂ ਮਿਲਦੀ ਨਹੀਂ ਦਿਖਾਈ ਦੇ ਰਹੀ ਤੇ ਹੁਣ ਪ੍ਰਸ਼ਾਸਨਿਕ ਅਧਿਕਾਰੀ ਪਟਿਆਲਾ ਦੇ ਵਿੱਚ ਹਰਮਿੰਦਰ ਸਿੰਘ ਪਠਾਨ ਮਾਜਰਾ ਦੀ ਸਰਕਾਰੀ ਰਹਿائش ਕੋਠੀ ਨੰਬਰ 9C ਦੇ ਵਿੱਚ ਪਹੁੰਚੇ ਨੇ ਜਿਸ ਕੋਠੀ ਨੂੰ ਖਾਲੀ ਕਰਵਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਕੋਠੀ ਦੇ ਵਿੱਚ ਹਰਮਿੰਦਰ ਸਿੰਘ ਪਠਾਨ ਮਾਜਰਾ ਦੇ ਪਰਿਵਾਰਿਕ ਮੈਂਬਰ ਮੌਜੂਦ ਨੇਤਾ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਹਰਮਿੰਦਰ ਸਿੰਘ ਪਠਾਨ ਮਾਜਰਾ ਦੇ ਵੱਲੋਂ ਹਲਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਗਈ ਆ ਕਿ ਉਹਨਾਂ ਨੂੰ ਤੁਹਾਡੇ ਸਾਥ ਦੀ ਲੋੜ ਹੈ ਅੱਜ ਸਾਰੇ ਭਰਾ ਮੇਰਾ ਸਾਥ ਦੋ ਨਾਲ ਹੀ ਹੋਰਨਾ ਪਾਰਟੀਆਂ ਨੂੰ ਵੀ ਇਹ ਗੱਲ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਉਹ ਜਰੂਰ ਉਸ ਦਾ ਸਾਥ ਦੇਣ ਸੋ ਦੇਖਣਾ ਹੋਵੇਗਾ ਕਿ ਅੱਜ ਕੋਈ ਖਾਲੀ ਕਰਵਾਈ ਜਾਂਦੀ ਆ ਜਾਂ ਨਹੀਂ ਇਹ ਸਵਾਲ ਨੇ ਤਾਂ ਜਰੂਰ ਬਣੇ ਹੋਏ ਨੇ ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ ਜਾਨਾ ਲੋਕ ਨਾਲ ਟੀਵੀ ਮੈਨੂੰ ਦੋ ਇਜਾਜ਼ਤ ਧੰਨਵਾਦ